ਅੱਜ ਅਸੀਂ ਰੂਪਨਗਰ ਜ਼ਿਲ੍ਹੇ ਦੇ ਪਿੰਡ ਦਸ਼ਮੇਸ਼ ਨਗਰ ਕਲੋਨੀ ਘਨੌਲੀ ਵਿਖੇ ਖੜ੍ਹੇ ਹਾਂ ਤੇ ਇੱਥੋਂ ਦਾ ਇੱਕ ਨੌਜਵਾਨ ਅ, ਇੱਕ ਕੰਟਰੀ ਤੋਂ ਦੂਜੀ ਕੰਟਰੀ ਵਿੱਚ ਜਾਂਦੇ ਸਮੇਂ ਬੇਲਾਰੂਸ ਦੇ ਜੰਗਲ ਵਿੱਚ ਕਾਫੀ ਸਮੇਂ ਤੋਂ ਗੁਆਚਿਆ ਹੋਇਆ ਹੈ ਤੇ ਪਰਿਵਾਰ ਜਿਹੜਾ ਕਾਫੀ ਉਹਦੇ ਵਿੱਚ ਦੁਵਿਧਾ ਵਿੱਚ ਹੈ। ਇਹਨਾਂ ਪਰਿਵਾਰ ਨੂੰ ਹਾਲੇ ਤੱਕ ਉਹਦੇ ਬਾਰੇ ਨੌਜਵਾਨ ਦਾ ਕੋਈ ਉਹ ਪਤਾ ਨਹੀਂ ਲੱਗ ਰਿਹਾ ਤੇ ਇਸ ਵਾਰ ਅੱਜ ਅਸੀਂ ਪਰਿਵਾਰ ਨਾਲ ਗੱਲ ਕਰਦੇ ਹਾਂ ਤੇ ਕੀ ਅਹ, ਕਹਾਣੀ ਸੀਗੀ ਤੇ ਕਿਵੇਂ ਉਹ ਅਹ, ਲੜਕਾ ਗੁਆਚਿਆ ਹੈ ਤੇ ਅਸੀਂ ਅੱਜ ਉਹਦੇ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ। ਸੁਖਮੇਰ ਸਿੰਘ ਜੀ, ਤੁਸੀਂ ਦੱਸੋ ਵੀ ਇਹ ਕੀ ਕਹਿਣਾ ਚਾਹੁੰਦੇ ਵੀ ਕਿਵੇਂ ਤੁਹਾਡਾ ਮੁੰਡਾ ਕਦੋਂ ਗਿਆ ਸੀਗਾ ਵਿਦੇਸ਼ ਤੇ ਕੀ ਕੀ ਹਾਲਾਤ ਜਿਹੜੇ ਹੈਗੇ, ਕਦੋਂ ਦਾ ਇਹ ਲਾਪਤਾ ਹੋਇਆ?
ਮੈਂ ਇਹਨਾਂ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਜੀ ਤੁਰਕੀ ਦਾ ਵੀਜ਼ਾ ਲਵਾ ਕੇ ਭੇਜਿਆ ਸੀ ਜੀ ਇਹਨਾਂ ਨੂੰ। ਤੁਰਕੀ ਦਾ ਵੀਜ਼ਾ ਲਵਾ ਕੇ ਉੱਥੇ ਇਹਨਾਂ ਨੇ ਡੇਢ ਸਾਲ ਕੰਮ ਕੀਤਾ ਜੀ। ਡੇਢ ਸਾਲ ਕੰਮ ਕਰਨ ਤੋਂ ਬਾਵਜੂਦ ਸਾਡਾ ਕੋਈ ਆਪਣਾ ਰਿਸ਼ਤੇਦਾਰ ਉੱਥੇ ਤੁਰਕੀ ਉਹਨਾਂ ਕੋਲ ਦੋ ਦਿਨ ਵਾਸਤੇ ਰਿਹਾ ਜੀ, ਉਹਨਾਂ ਕੋਲ ਬੱਚਿਆਂ ਕੋਲ। ਉੱਥੋਂ ਉਹਨਾਂ ਨੂੰ ਕੋਈ ਗਲਤ ਫਹਿਮੀ, ਗਲਤ ਪਾਸੇ ਲਾ ਕੇ ਉਹਨਾਂ ਨੂੰ ਉੱਥੋਂ ਤੁਰਕੀ ਤੋਂ ਰਸ਼ੀਆ, ਰਸ਼ੀਆ ਤੋਂ ਬੇਲਾਰੂਸ ਜੰਗਲ ਦੇ ਵਿੱਚ ਲੈ ਗਏ ਆ ਜੀ। ਉਸ ਤੋਂ ਬਾਅਦ ਸਾਨੂੰ ਉਸ ਬੱਚੇ ਦਾ ਕੋਈ ਪਤਾ ਨਹੀਂ ਜੀ ਲੱਗ ਰਿਹਾ।
ਤੇ ਤੁਰਕੀ ਕਦੋਂ ਗਿਆ ਸੀਗਾ?
ਤੁਰਕੀ ਅਸੀਂ ਇਹ ਇੱਕ ਸੱਤ ਦੋ ਹਜ਼ਾਰ ਬਾਈ ਨੂੰ ਗਿਆ ਸੀ ਜੀ।
ਤੇ ਤੁਰਕੀ ਤੁਸੀਂ ਵੀਜ਼ਾ ਲਵਾ ਕੇ ਭੇਜਿਆ ਸੀ ਜਾਂ ਉਹ ਵੈਧ ਰੂਪ 'ਚ ਗਿਆ ਸੀ?
ਅਸੀਂ ਤੁਰਕੀ ਨੂੰ ਵੀਜ਼ਾ ਲਵਾ ਕੇ ਭੇਜਿਆ ਸੀ, ਉੱਥੋਂ ਨੰਗਲ ਤੋਂ ਅਸੀਂ ਵੀਜ਼ਾ ਲਵਾ ਕੇ ਤੁਰਕੀ ਭੇਜਿਆ ਸੀ ਜੀ।
ਤੁਰਕੀ ਕਿੰਨਾ ਚਿਰ ਕੰਮ ਕੀਤਾ ਉਹਨੇ?
ਤੁਰਕੀ ਉਹਨਾਂ ਨੇ ਡੇਢ ਸਾਲ ਕੰਮ ਕੀਤਾ ਜੀ।
ਤੇ ਉੱਥੇ ਤੁਰਕੀ ਦੇ ਵਿੱਚ ਕੰਮ ਉਹਦਾ ਸਹੀ ਸੀਗਾ ਕੋਈ? ਉਹਦੇ ਬਾਅਦ ਪਰਿਵਾਰ ਨੂੰ ਪੈਸੇ ਪੂਸੇ ਭੇਜਦਾ ਰਿਹਾ?
ਕੋਈ ਸਾਨੂੰ ਉੱਥੋਂ ਤੁਰਕੀ ਦੇ ਵਿੱਚੋਂ ਘੱਟੋ ਘੱਟ ਵੀ ਸਾਨੂੰ ਹਰ ਮਹੀਨੇ ਚਾਲੀ ਪੰਜਾਹ ਹਜ਼ਾਰ ਰੁਪਈਆ ਹਰ ਮਹੀਨੇ ਭੇਜਦਾ ਸੀ ਕਮਾ ਕੇ ਜੀ।
ਤੇ ਉਹ ਤੋਂ ਬਾਅਦ ਜਿਹੜਾ ਹੈਗਾ ਤੁਰਕੀ ਦੇ ਵਿੱਚ ਉਹ ਪੱਕਾ ਸੀ ਜਾਂ ਕੱਚਾ ਸੀਗਾ, ਉਹ ਕਿਵੇਂ ਸੀ ਉੱਥੇ?
ਜਾਂ ਉੱਥੇ ਉਸ ਟਾਈਮ ਦਾ ਉਹਨਾਂ ਨੂੰ ਫੇਰ ਉਹਨਾਂ ਨੂੰ ਸਾਲ ਦਾ ਵੀਜ਼ਾ ਫੇਰ ਉਹਨਾਂ ਨੂੰ ਜਿੱਥੇ ਉਹ ਕੰਮ ਕਰਦਾ ਸੀ ਉਹਨਾਂ ਨੇ ਸਾਲ ਦਾ ਵੀਜ਼ਾ ਫੇਰ ਲੈ ਕੇ ਦਿੱਤਾ ਜੀ ਉਹਨਾਂ ਨੂੰ ਕੋਲ। ਫੇਰ ਸਾਲ ਦਾ ਵੀਜ਼ਾ ਸੀ ਉਹਨਾਂ ਕੋਲ, ਇੱਕ ਕਾਰਡ ਵੀ ਉਹਨਾਂ ਦੇ ਕੋਲ ਸੀ ਜੀ ਇੱਕ।
ਜੀ, ਉਹ ਪੱਕੇ ਹੋਣ ਦਾ ਕਾਰਡ ਸੀਗਾ?
ਤੇ ਇਹ ਨਹੀਂ ਹੁਣ ਇੰਨਾ ਨਹੀਂ ਮੈਨੂੰ ਪਤਾ ਜੀ ਉਹ ਪੱਕਿਆ ਦਾ ਸੀ, ਯਾਨੀ ਕਿ ਇੱਕ ਉਹਦੇ ਕੋਲ ਕਾਰਡ ਹੈਗਾ ਸੀ ਇੱਕ ਉੱਥੇ ਤੁਰਕੀ ਦਾ ਜੀ ਉਹਨਾਂ ਕੋਲ।
ਜੀ, ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਕੌਣ ਉਹਨੂੰ ਜਿਹੜਾ ਬੰਦਾ ਅਹ, ਜ- ਅਗਲੇ ਲ- ਕ- ਕਿਹੜੇ ਕੰਟਰੀ ਲਈ ਜਾਣਾ ਚਾਹੁੰਦਾ ਸੀ ਉਹ, ਤੇ ਉਹਨੂੰ ਮਿਲ ਗਿਆ?
ਮੁੰਡਾ ਮੇਰਾ ਤੁਰਕੀ ਕੰਮ ਕਰ ਰਿਹਾ ਸੀ ਜੀ।
ਹੂੰ।
ਤੁਰਕੀ ਤੋਂ ਸਾਡਾ ਆਪਣਾ ਰਿਸ਼ਤੇਦਾਰ, ਸਾਡੀ ਭੈਣ ਦੇ ਦਿਓਰ ਦਾ ਮੁੰਡਾ, ਉੱਥੇ ਉਹਨਾਂ ਕੋਲ ਦੋ ਦਿਨ ਰਿਹਾ ਜੀ।
ਹੂੰ।
ਉਹਨਾਂ ਨੇ ਚੱਕ ਚਕਾ ਕੇ ਮੈਂ ਤੈਨੂੰ ਇਟਲੀ ਲੈ ਜਾਵਾਂਗਾ, ਤੈਨੂੰ ਮੈਂ ਪੁਰਤਗਾਲ ਲੈ ਜਾਵਾਂਗਾ, ਤੈਨੂੰ ਮੈਂ ਫਲਾਨੀ ਜਗ੍ਹਾ ਤੇ ਲੈ ਜਾਵਾਂਗਾ ਲੈ ਜਾਵਾਂਗਾ ਜੀ। ਉਹਦੇ ਚੱਕਰਾਂ ਦੇ ਵਿੱਚ ਉਹ ਮੁੰਡਾ ਉਹਦੇ ਝਾਂਸੇ ਦੇ ਵਿੱਚ ਆ ਕੇ ਉਹਨੇ ਗਲਤ ਸਟੈਪ ਚੱਕ ਕੇ ਉਹਨਾਂ ਦੇ ਨਾਲ ਤੁਰ ਉੱਥੋਂ ਡਿਊਟੀ ਛੱਡ ਕੇ ਉਹਨਾਂ ਨਾਲ ਚਲੇ ਗਿਆ ਜੀ। ਉੱਥੋਂ ਉਹਨੂੰ ਰਸ਼ੀਆ, ਰਸ਼ੀਆ ਤੋਂ ਬੇਲਾਰੂਸ ਲੈ ਗਏ ਆ ਜੀ।
ਤੇ ਫਿਰ ਬੇਲਾਰੂਸ ਤੋਂ ਅੱਗੇ ਕਿੱਥੇ ਗਏ?
ਬੇਲਾਰੂਸ ਤੋਂ ਅੱਗੇ ਉਹਨੂੰ ਮੈਨੂੰ ਇਹ ਪਤਾ ਲੱਗਿਆ ਵੀ ਕਹਿੰਦੇ ਉਹਨੂੰ ਬਾਅਦ ਚ ਕਹਿੰਦੇ ਵੀ ਤੈਨੂੰ ਦੋ ਢਾਈ ਘੰਟੇ ਤੇ ਦੋ ਤੇ ਤਿੰਨ ਤਿੰਨ ਚਾਰ ਕਿਲੋਮੀਟਰ ਤੈਨੂੰ ਜੰਗਲ ਦੇ ਵਿੱਚ ਤੁਰਨਾ ਪਏਗਾ, ਉਸ ਤੋਂ ਬਾਅਦ ਤੈਨੂੰ ਅਸੀਂ ਆਪਣਾ ਅ, ਇਟਲੀ ਲੈ ਜਾਵਾਂਗੇ ਜੀ।
ਤੇ ਫਿਰ ਉਹਦੇ ਬਾਅਦ ਇਟਲੀ ਫਿਰ ਆਪਣਾ ਜਿਹੜਾ ਤੁਹਾਨੂੰ ਫਿਰ ਅੱਗੇ ਕੀ ਜਾਣਕਾਰੀ ਮਿਲੀ?
ਅੱਗੇ ਸਾਨੂੰ ਇਹੀ ਜਾਣਕਾਰੀ ਮਿਲੀ, ਜਦੋਂ ਹੁਣ ਉਸ ਤੋਂ ਬਾਅਦ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਸਾਡਾ ਫੋਨ ਅਟੈਂਡ ਨਹੀਂ ਕਰ ਰਿਹਾ, ਕੋਈ ਫੋਨ ਨਹੀਂ ਚੱਕ ਰਿਹਾ ਜੀ ਸਾਡਾ ਉਹ ਹੁਣ।
ਹੂੰ ਤੇ ਤੁਹਾਨੂੰ ਫਿਰ ਉਹ ਕਿਵੇਂ ਪਤਾ ਲੱਗਿਆ ਹੁਣ ਲਾਪਤਾ ਹੋਣ ਬਾਰੇ ਕਿਵੇਂ ਪਤਾ? ਤੇ ਤੁਹਾਡੇ ਕੀ ਲੱਗਦੇ ਨੇ ਸੁਖਵਿੰਦਰ ਜੀ?
ਹਸਬੈਂਡ ਲੱਗਦੇ।
ਤੇ ਇਹ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਇਹ ਲਾਪਤਾ ਹੋ ਗਿਆ ਜਾਂ ਕਿੱਦਾਂ, ਇਹਦੇ ਬਾਰੇ ਜਾਣਕਾਰੀ ਕਿੱਦਾਂ ਮਿਲੀ?
ਹਾਂਜੀ, ਇਹਨਾਂ ਦੀ ਜਾਣਕਾਰੀ ਸਾਨੂੰ ਮਿਲੀ ਅ, ਮਾਰਚ ਦੀ ਤੇ ਅੱਠ ਨੌ ਤਰੀਕ ਨੂੰ।
ਅਹ ਕਿ ਦੋ ਹਜ਼ਾਰ ਕਿਹੜੇ ਸਾਲ ਚ? ਦੋ ਹਜ਼ਾਰ
ਤੇ ਤੇਈ ਚੌਵੀ 'ਚ।
ਹਾਂ, ਚੌਵੀ ਚ।
ਹਾਂਜੀ।
ਅੱਠ ਮਾਰਚ। ਤੁਹਾਨੂੰ ਕਿਹਨੇ ਦੱਸਿਆ ਵੀ ਹਾਂ ਇਹ ਲਾਪਤਾ ਹੋ ਗਿਆ?
ਹਾਂਜੀ, ਜਿਹੜਾ ਇਹਨਾਂ ਨਾਲ ਮੁੰਡਾ ਆਕਾਸ਼ ਨੰਗਲ ਵਾਲਾ ਗਿਆ ਸੀ, ਉਹਨੇ ਦੱਸਿਆ।
ਤੇ ਇਹ ਫਿਰ ਜਿਹੜਾ ਹੈਗਾ ਤੁਹਾਨੂੰ ਇਹਨਾਂ ਨੂੰ ਭੇਜਿਆ ਕਿੱਥੇ, ਕਿੱਥੇ ਤੁਹਾਡੇ ਹਸਬੰਡ ਕੰਮ ਕਰਦੇ ਸੀਗੇ ਵਾ?
ਇਹ ਤੁਰਕੀ ਕਰਦੇ ਸੀ ਕੰਮ, ਮਤਲਬ ਕਿ ਇਹਨਾਂ ਨੇ ਵੀਜ਼ਾ ਲਗਾ ਕੇ ਭੇਜੇ ਦਾ ਤੁਰਕੀ ਨੂੰ।
ਅੱਛਾ, ਪਰ ਤੁਰਕੀ 'ਚ।
ਹਾਂਜੀ।
ਤੁਰਕੀ ਕੰਮ ਵਧੀਆ ਕਰ ਰਹੇ ਸੀਗੇ?
ਹਾਂਜੀ, ਬਹੁਤ ਵਧੀਆ ਕੰਮ ਕਰਦੇ ਸੀ ਤੁਰਕੀ।
ਤੇ ਫਿਰ ਇਹਨਾਂ ਦਾ ਜਿਹੜਾ ਵਿਚਾਰ ਜਿਹੜਾ ਬਾਹਰ ਹੋਰ ਪਾਸੇ ਜਾਣ ਦਾ, ਅਹ, ਕਿੱਥੇ ਕਹਿੰਦੇ ਇਟਲੀ ਜਾਣ ਦਾ ਵਿਚਾਰ ਕਿਵੇਂ ਬਣਿਆ?
ਇਹ ਇਟਲੀ ਜਾਣ ਦਾ ਵਿਚਾਰ ਇਹਨਾਂ ਦੇ ਕੋਈ ਰਿਸ਼ਤੇ ਭੂਆ ਜੀ ਦੇ ਦੇਰ ਦਾ ਮੁੰਡਾ ਫ- ਫਰ ਇੱਧਰ ਦੀ ਕੋਮਲ ਗਿੱਲ ਤੇ
ਕੋਮਲ ਗਿੱਲ।
ਹੂੰ
ਇਟਲੀ ਦਾ ਰਹਿਣ ਵਾਲਾ ਏ, ਇਹਦੇ ਫਲੋਰ ਸਾਈਡ ਇਹਦੇ ਘਰ ਗਏ।
ਹੂੰ
ਤੇ ਇਹਨਾਂ ਦੀ ਫੋਟੋ ਵੀ ਮੇਰੇ ਪਾਸ ਹੈਗੀ ਇਹਦੀ ਸਾਰੀ ਫੈਮਿਲੀ ਦੀ। ਤੇ ਇਹਨਾਂ ਨੇ ਧੋਖੇ ਨਾਲ ਤੁਰਕੀ 'ਚ ਆਏ ਸੀ ਘੁੰਮਣ ਲਈ, ਤੇ ਇਹ ਕਹਿੰਦੇ ਵੀ ਐ ਵੀ ਅਮੈਰੀਕਾ ਵੀ ਲੈ ਜਾਂਦੇ ਕਈ ਮੁੰਡੇ ਮੈਂ ਪਜਾਏ ਵੀਹ ਦਿਨਾਂ ਦੇ ਅੰਦਰ ਅੰਦਰ, ਕਹਿੰਦੇ ਤੁਹਾਨੂੰ ਇਟਲੀ ਪਜਾ ਦੂੰਗਾ।
ਹੂੰ
ਇਹਨਾਂ ਨਾਲ ਇਹਦੀ ਸਾਰੀ ਗੱਲਬਾਤ ਹੋਈ ਤੇ ਇਹਨਾਂ ਨੇ ਧੋਖੇ ਨਾਲ ਇਹਨਾਂ ਨੂੰ ਮਤਲਬ ਕਿ ਬੈਲਾਰੂਸ ਜੰਗਲ ਤੱਕਰ ਲੈ ਗਏ। ਤੇ ਪਹਿਲਾਂ ਇਹਨਾਂ ਨੇ ਅ, ਇਹ ਰਸ਼ੀਆ ਵਗੈਰਾ ਲੈ ਗਏ, ਰਸ਼ੀਆ 'ਚ ਘੁਮਾਉਂਦੇ ਰਹੇ, ਫਿਰ ਇਹਨਾਂ ਨੇ ਬੈਲਾਰੂਸ ਜੰਗਲ 'ਚ ਧੋਖੇ ਨਾਲ ਲੈ ਗਏ। ਪਹਿਲਾਂ ਬੋਲਦੇ ਕਿ ਤੁਹਾਨੂੰ ਜਹਾਜ਼ ਦੇ ਥਰੂ ਲੈ ਕੇ, ਏਅਰਲਾਈਨ ਦੇ ਥਰੂ ਲੈ ਕੇ ਜਾਊਂਗੇ। ਇਹਨਾਂ ਨੇ ਧੋਖੇ ਨਾਲ ਉੱਥੇ ਜੰਗਲ 'ਚ ਘੁਮਾਉਂਦੇ ਰਹੇ ਬੈਲਾਰੂਸ 'ਚ ਇਹਨਾਂ ਨੂੰ।
ਤੇ ਬੇਲਾਰੂਸ ਤੋਂ ਜਿਹੜਾ ਹੈਗਾ ਇੱਕ ਦੂਜੇ ਕੰਟਰੀ ਘੁਮਾਉਂਦੇ ਘੁਮਾਉਂਦੇ ਜਿਹੜਾ ਹੈਗਾ ਉੱਥੋਂ ਲਾਪਤਾ ਹੋ ਗਿਆ।
ਹਾਂਜੀ, ਉੱਥੋਂ ਲਾਪਤਾ ਹੋ ਗਏ, ਦਸ ਤਕਰੀਬਨ ਦਸ ਮੰਥ ਹੋ ਗਏ ਕਿ ਇਹਦਾ ਕੁਛ ਨਹੀਂ ਲਾਭ ਪਤਾ ਚੱਲਦਾ ਪਿਆ।
ਤੇ ਫਿਰ ਇਹ ਜਿਹੜੇ ਕੋਮਲ ਗਿੱਲ ਸੀਗੇ ਤੁਹਾਡੇ, ਤੁਸੀਂ ਰਿਸ਼ਤੇਦਾਰ ਦੱਸਦੇ ਹੋ, ਤੇ ਇਹਨਾਂ ਨੇ ਤੁਹਾਡੇ ਤੋਂ ਕੋਈ ਉਹ ਪੈਸੇ ਪੂਸੇ ਵੀ ਲਏ ਤੁਹਾਡੇ ਤੋਂ ਮਤਲਬ?
ਹਾਂਜੀ, ਛੇ ਲੱਖ ਰੁਪਈਆ ਲੈ ਲਿਆ।
ਤੇ ਤੁਸੀਂ ਜਿਹੜਾ ਹੈਗਾ ਹੁਣ ਜਿਹੜਾ ਸਰਕਾਰ ਤੋਂ ਕੀ ਮੰਗ ਕਰਦੇ ਹੋ? ਤੁਸੀਂ ਕੋਈ ਅਹ, ਇਹਦੇ ਖਿਲਾਫ ਦਰਖਾਸਤ ਦਿੱਤੀ ਕੋਈ ਕਿ ਨਹੀਂ ਦਿੱਤੀ ਹਲੇ?
ਹਾਂਜੀ, ਬੈ ਹਾਂਜੀ, ਇਹਦੀ ਮੇਲਾਂ ਵਗੈਰਾ ਦਿੱਲੀ ਪਵਾਇਆ ਕਰਦੇ ਜਾ ਕੇ, ਕਿ ਹਜੇ ਕੁਛ ਨਹੀਂ ਇਹਦੀ ਜਾਣਕਾਰੀ ਆਈ ਕਿ ਜਿਹੜਾ ਏਜੰਟ ਆ, ਅਸੀਂ ਇਹਨਾਂ ਨੂੰ ਰਿਕੁਐਸਟ ਇਹਦੀ ਵਾਰ-ਵਾਰ ਕੱਢਦੇ ਰਹੇ ਫੋਨ ਪਰ ਫੋਨ, ਅਸੀਂ ਰੋਜ਼ ਪਤਾ ਨਹੀਂ ਕਿੰਨੇ ਦੇ ਫੋਨ ਕਰਦੇ, ਫੋਨ ਨਹੀਂ ਚੱਕਦੇ, ਕੋਈ ਜਾਣਕਾਰੀ ਨਹੀਂ ਦਿੰਦੇ।
ਜਿਹੜੀ ਏਜੰਟ ਤੁਹਾਨੂੰ ਕੋਈ ਜਾਣਕਾਰੀ ਨਹੀਂ ਦਿੰਦੇ?
ਨਹੀਂ ਦਿੰਦੇ ਜਾਣਕਾਰੀ।
ਤੇ ਫਿਰ ਏਜੰਟਾਂ ਦੇ ਖਿਲਾਫ ਤੁਸੀਂ ਕੋਈ ਹਲੇ ਸ਼ਿਕਾਇਤ ਕੀਤੀ ਜਾਂ ਨਹੀਂ?
ਨਹੀਂ, ਹਜੇ ਅਸੀਂ ਇਹੀ ਕਿ ਰਿਸ਼ਤੇਦਾਰੀ ਦੀ ਲਾਜ ਰੱਖਦੇ ਰਹੇ ਕਿ ਇਹਨਾਂ ਨੇ ਕੁਛ ਇਹਨਾਂ ਨੇ ਕੁਛ ਨਹੀਂ ਹੁਣ ਸੋਚਿਆ ਕਿ ਅਸੀਂ ਵੀ ਚਲੋ ਗਵਾਚੇ। ਇਹਨਾਂ ਨੇ ਨਾ ਕੋਈ ਜਾਣਕਾਰੀ ਦਿੱਤੀ। ਤਕਰੀਬਨ ਅਸੀਂ ਰੋਜ਼ ਡੇਲੀ ਮੈਂ ਫੋਨ ਕਰਦੀ ਹਾਂ ਇਹਨਾਂ ਦੀ ਮਦਰ ਨੂੰ ਕਿ ਉਹ ਫੋਨ ਹੁਣ ਚੱਕਣਾ ਉਹਨਾਂ ਨੇ ਬੰਦ ਕਰਤਾ ਮੇਰਾ।
ਤੇ ਹੁਣ ਤੁਹਾਨੂੰ ਹਲੇ ਕੋਈ ਇਹਦਾ ਅਤਾ ਪਤਾ ਨਹੀਂ ਦੱਸ ਰਹੇ?
ਨਹੀਂ, ਕੁਛ ਨਹੀਂ ਦੱਸਦੇ। ਅਸੀਂ ਸਰਕਾਰ ਨੂੰ ਇਹੀ ਦੱਸਣਾ ਚਾਹਾਂਗੇ ਕਿ ਜਿਹੜਾ ਦੂਸਰਾ ਏਜੰਟ ਆ ਉਹਦੇ ਬਾਰੇ ਵੀ ਕਾਰਵਾਈ ਕੀਤੀ ਜੇ ਕਿ ਇਹਨਾਂ ਦੇ ਮੇਰੇ ਹਸਬੈਂਡ ਦੇ ਥਰੂ ਕੋ ਮਤਲਬ ਕਿ ਜਾਣਕਾਰੀ ਪਤਾ ਲੱਗਿਆ ਜਾਵੇ ਜਲਦ ਤੋਂ ਜਲਦ।
ਤੇ ਤੁਹਾਡੇ ਕੋਲ ਕਿੰਨੇ ਬੱਚੇ ਹੈ?
ਮੇਰੇ ਕੋਲ ਇੱਕ ਬੇਬੀ ਹੈ।
ਕਿੰਨੇ ਚਿਰ ਦਾ ਬੱਚਾ ਹੈ?
ਤਿੰਨ ਸਾਲ।
ਗੁੜੀਆ ਕਿ ਲੜਕਾ ਕਿ ਲੜਕੀ ਹੈ?
ਗਰਲ।
ਅੱਛਾ, ਲੜਕੀ ਹੈ।
ਹਾਂਜੀ ਜੀ।
ਅੱਛਾ, ਤੁਸੀਂ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਆ?
ਮੈਂ ਸਰਕਾਰ ਤੋਂ ਇਹੀ ਮੰਗ ਹੈ ਕਿ ਮੇਰੇ ਹਸਬੈਂਡ ਦਾ ਜਲਦ ਤੋਂ ਜਲਦ ਪਤਾ ਲੱਗੇ।
ਠੀਕ ਹੈ, thank you.
ਤੇ ਕਿਵੇਂ ਪਤਾ ਲੱਗਾ ਤੁਹਾਨੂੰ ਲਾਪਤਾ ਦਾ?
ਹਾਂਜੀ, ਸਾਨੂੰ ਨੰਗਲ ਦੇ ਮੁੰਡਾ ਉਹਨਾਂ ਨਾਲ ਗਿਆ ਥਾ ਕਿ ਰਿਸ਼ਤੇਦਾਰਾਂ ਵਿੱਚੋਂ ਹੀ ਆ, ਧਰਮ ਦਾ ਰਿਸ਼ਤਾ ਬਣਾਇਆ, ਤਾਂ ਉਹਨਾਂ ਨੇ ਦੱਸਿਆ ਥਾ, ਕਹਿੰਦੇ ਕਿ ਇਹਨਾਂ ਨੂੰ ਹੇਅਰ ਲਾਈਨ ਦੇ ਝੂਠ ਬੋਲ ਕੇ ਕਿ ਜੰਗਲ ਵਿੱਚ ਲੈ ਗਏ ਥੇ, ਕਿ ਜੰਗਲ ਵਿੱਚ ਛੱਡਤਾ ਤਾ ਉਹਨਾਂ ਨੇ।
ਤੇ ਫਿਰ ਇਹ ਕਿਵੇਂ ਵਾਪਸ ਪਰਤਿਆ? ਇਹ ਕਦੋਂ ਆਇਆ ਮਤਲਬ ਮੁੰਡਾ ਲੜਕਾ?
ਇਹ ਮੁੰਡਾ ਆਇਆ ਮਾਰਚ ਦੀ ਸੱਤ ਅੱਠ ਨੂੰ ਸਾਨੂੰ ਫੋਨ ਆਇਆ ਤੇ ਕਿ ਇਸ ਮੁੰਡੇ ਦਾ ਕਿ ਡੋਂਕਰ ਨਾਲ ਲੈ ਕੇ ਆਏ ਥੇ ਜੰਗਲ ਦੇ ਵਿੱਚ, ਕਿ ਡੋਂਕਰ ਨੂੰ ਮਿਲ ਗਏ ਤੇ ਇਸ ਮੁੰਡੇ ਨੇ ਸਾਰੀ ਕਹਾਣੀ ਸਾਨੂੰ ਆ ਕੇ ਦੱਸੀ ਕਿ ਇੱਦਾਂ ਇੱਦਾਂ ਸਾਡੇ ਨਾਲ ਇੱਦਾਂ ਗੱਲ ਵਰਤੀ, ਕਿ ਇਹਨਾਂ ਨੇ ਸਾਨੂੰ ਇਹ ਜੰਗਲ ਦੇ ਥਰੂ ਲੈ ਗਏ ਥੇ, ਕਿ ਉੱਥੇ ਉਹਨਾਂ ਦੇ ਤੁਰਿਆ ਨਹੀਂ ਗਿਆ, ਕਿ ਜੰਗਲ 'ਚ ਬੈਠ ਬੈਠ ਕੇ ਤੇ ਉਹ ਥੱਕ ਗਏ ਤੇ ਕਿ ਉਹਨਾਂ ਤੇ ਚੱਲਿਆ ਨਹੀਂ ਗਿਆ। ਅੱਗੇ ਅਸੀਂ ਏਜੰਟ ਨਾਲ ਗੱਲ ਵੀ, ਏਜੰਟ ਨੇ ਸਾਨੂੰ ਕੁਛ ਨਹੀਂ ਦੱਸਿਆ, ਨਾ ਹੁਣ ਸਾਡੇ ਫੋਨ ਚੱਕਦਾ ਪਿਆ ਏਜੰਟ।
ਜਿਹੜਾ ਏਜੰਟ ਸੀ ਉਹ ਤੁਹਾਡਾ ਰਿਸ਼ਤੇਦਾਰ ਸੀ, ਕੌਣ ਸੀ?
ਹਾਂਜੀ, ਉਹ ਸਾਡੇ ਰਿਸ਼ਤੇਦਾਰਾਂ ਵਿੱਚ ਸਾਡੇ ਭੂਆ ਜੀ ਦਾ ਦੇਰ ਦਾ ਮੁੰਡਾ ਹੈ।
ਹੂੰ।
ਹਾਂਜੀ।
ਤੇ ਉਹ ਫਿਰ ਤੁਹਾਨੂੰ ਅੱਗੇ ਉਹਨੇ ਮਤਲਬ ਉਹਨੇ ਕੋਈ ਪੈਸੇ ਪੂਸੇ ਦੀ ਗੱਲ ਕਰਕੇ ਲੈ ਕੇ ਗਿਆ ਸੀ ਵੀ ਕਿੰਨੇ ਪੈਸੇ ਲੱਗਣਗੇ ਜਾਂ ਕਿੱਦਾਂ ਤੁਹਾਡੇ ਨਾਲ ਕੀਤਾ?
ਹਾਂਜੀ, ਉਹਨਾਂ ਨੇ ਪੈਸਿਆਂ ਦੀ ਗੱਲ ਕਰਕੇ ਲੈ ਕੇ ਗਏ ਥੇ, ਉਹਨਾਂ ਨੇ ਪੈਸੇ ਵੀ ਲੈ ਲਏ ਥੇ ਇਹਨਾਂ ਕੋਲੋਂ।
ਕਿੰਨੇ ਪੈਸੇ ਲੈ ਲਏ ਉਹਨਾਂ?
ਤਕਰੀਬਨ ਚਾਰ ਪੰਜ ਲੱਖ ਤਾਂ ਲੈ ਲਿਆ ਹੋਣਾ।
ਤੇ ਤੁਸੀਂ ਉਹਦੇ ਬਾਰੇ ਜਿਹੜੀ ਹੈਗੀ ਕਿਸੇ ਨੂੰ ਹੁਣ ਕੰਪਲੇਂਟ ਨਹੀਂ, ਪੁਲਿਸ ਵਗੈਰਾ ਨੂੰ ਨਹੀਂ ਮਿਲੇ ਜਾਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਜਾਂ ਪੁਲਿਸ ਨੂੰ ਮਿਲੇ ਤੁਸੀਂ ਇਸ ਬਾਰੇ?
ਹਾਂਜੀ, ਨਹੀਂ ਹਜੇ ਤੱਕ ਮਤਲਬ ਕਿ ਕੋਈ ਇੱਦਾਂ ਦੀ ਗੱਲ ਨਹੀਂ ਹੋਈ ਕਿ ਉੱਦਾਂ ਵੈਸੇ ਅਸੀਂ ਉੱਧਰ ਤੇ ਏਜੰਟ ਨੂੰ ਕਹਿੰਦੇ ਪਏ ਕਿ ਏਜੰਟ ਸਾਡੇ ਕੋਈ ਵੀ ਹੈਲਪ ਕਰੇ, ਏਜੰਟ ਕੋਈ ਹੈਲਪ ਨਹੀਂ ਕਰਦਾ ਪਿਆ ਹੁਣ।
ਤੇ ਤੁਸੀਂ ਜਿਹੜਾ ਹੈਗਾ ਕਿਸੇ ਨੂੰ ਕੋਈ ਅੰਬੈਸੀ ਨਾਲ ਜਾਂ ਕਿਸੇ ਹੋਰ ਨਾਲ ਸੰਪਰਕ?
ਹਾਂਜੀ, ਐਮਐਸਸੀ ਨਾਲ ਤਾਂ ਗੱਲ ਮਿਲ ਪਾਈ ਐਮਐਸਸੀ ਨਾਲ।
ਤੇ ਅਮ, ਜਿਹੜੀ ਕਿਹੜੀ ਅੰਬੈਸੀ ਨੂੰ ਤੁਸੀਂ ਮੇਲ ਕਿਹੜੀ ਅੰਬੈਸੀ ਨੂੰ ਪਾਈ ਹੈ?
ਦਿੱਲੀ।
ਤੇ ਉਹ ਅੰਬੈਸੀ ਦਾ ਕੋਈ ਰਿਸਪੌਂਸ ਆਇਆ ਕਿ ਨਹੀਂ ਆਇਆ?
ਨਹੀਂ, ਹਜੇ ਕੁਛ ਨਹੀਂ ਆਇਆ। ਤਕਰੀਬਨ ਦਸ ਗਿਆਰਾਂ ਮੰਥ ਹੋ ਗਏ, ਕੁਛ ਨਹੀਂ ਪਤਾ ਚੱਲਦਾ ਪਿਆ ਉਹਨਾਂ ਦਾ।
ਤੇ ਉਹਨਾਂ ਨੇ ਮਤਲਬ ਹੁਣ ਅੰਬੈਸੀ ਵਾਲਿਆਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ?
ਨਹੀਂ, ਕੁਛ ਨਹੀਂ ਦਿੱਤਾ। ਨਾ ਹੀ ਏਜੰਟ ਦੱਸਦਾ ਪਿਆ, ਨਾ ਤਾਂ ਕੀ ਉਹ ਦੱਸਦੇ ਪਏ।
ਤੇ ਤੂੰ